ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ Kejriwal ਦਾ ਬਦਲਾ ਲੈ ਰਹੇ ਨੇ। ਆਮ ਆਦਮੀ ਪਾਰਟੀ ਤੇ ਬੀਜੇਪੀ ਦੀ ਅੰਦਰ ਖਾਤੇ ਕੋਈ ਸੈਟਿੰਗ ਹੋ ਗਈ ਆ। ਕਾਂਗਰਸ ਤੇ ਅਕਾਲੀ ਦਲ ਨੂੰ ਉਲਾਂਭੇ ਕਰਕੇ ਪੰਜਾਬ ਦੇ ਵਿੱਚ ਬੀਜੇਪੀ ਨੂੰ ਵੱਡਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਪੰਜਾਬ ਪੁਲਿਸ ਦੀ ਵਰਤੋਂ ਕਰਕੇ ਬੀਜੇਪੀ ਨੂੰ ਕਿਉਂ ਉਭਾਰ ਰਹੀ ਆ? ਰਾਸ਼ਨ ਚੋਰੀ ਵਾਲਾ ਰੌਲਾ ਕਿਉਂ ਪੈ ਰਿਹਾ ਤੇ ਇਸ ਦੇ ਅੰਦਰ ਖਾਤੇ ਆਖਰਕਾਰ ਕਹਾਣੀ ਕੀ ਹੈ? ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ ਤੇ ਆਪਣੀ ਰਾਏ ਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਸਾਂਝਾ ਕਰਨਾ, ਕਿਉਂਕਿ ਇਹ ਵੀਡੀਓ ਕਰਨ ਦਾ ਖਾਸ ਮਕਸਦ ਇਹ ਆ, ਬੀਤੇ ਕੁਝ ਦਿਨਾਂ ਤੋਂ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਡਿਟੇਨ ਕੀਤਾ ਜਾ ਰਿਹਾ, ਯਾਨੀ ਕਿ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਆਮ ਲੋਕਾਂ 'ਚ ਇਹ ਸਵਾਲ ਹੈ ਕਿ ਅਜਿਹਾ ਕੀ ਕਰ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਜੋ ਉਹਨਾਂ ਦੇ ਸੈਂਕੜੇ ਜੋ ਵਰਕਰ ਨੇ ਜਾਂ ਫਿਰ ਉਹਨਾਂ ਦੇ ਮੁੱਖ ਆਗੂ ਨੇ ਜਾਂ ਫਿਰ ਉਸ ਤੋਂ ਵੀ ਵੱਡੇ ਲੀਡਰ ਨੇ, ਉਹਨਾਂ ਨੂੰ ਡਿਟੇਨ ਕਿਉਂ ਕੀਤਾ ਜਾ ਰਿਹਾ ਹੈ? ਜਿਸ ਪੰਜਾਬ ਪੁਲਿਸ ਦੇ ਉੱਪਰ ਜ਼ਿੰਮੇਵਾਰੀ ਆ ਪੰਜਾਬ ਦੀ ਕਾਨੂੰਨ ਵਿਵਸਥਾ ਦੀ, ਉਹ ਉਸ ਨੂੰ ਛੱਡ ਕੇ ਇੱਕ ਪੋਲੀਟੀਕਲ ਪਾਰਟੀ ਦੇ ਮਗਰ ਕਿਉਂ ਪੈ ਗਏ ਨੇ? ਆਖਰਕਾਰ ਇਹ ਕਹਾਣੀ ਸ਼ੁਰੂਆਤ ਹੁੰਦੀ ਆ ਦੋ ਹਜ਼ਾਰ ਪੱਚੀ ਤੋਂ ਥੋੜਾ ਜਿਹਾ ਇੱਕ ਮਹੀਨਾ ਪਹਿਲਾਂ, ਦਸੰਬਰ ਦੋ ਹਜ਼ਾਰ ਚੌਵੀ ਤੋਂ, ਤੇ ਸ਼ੁਰੂਆਤ ਹੁੰਦੀ ਆ ਦਿੱਲੀ ਤੋਂ। ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਸੀ, ਤਾਂ ਉਸ ਸਮੇਂ ਅਰਵਿੰਦ Kejriwal ਇੱਕ ਅਨਾਉਂਸਮੈਂਟ ਕਰਦੇ ਨੇ ਕਿ ਅਸੀਂ ਔਰਤਾਂ ਨੂੰ ਇੱਕੀ ਸੌ ਰੁਪਇਆ ਦੇਵਾਂਗੇ ਤੇ ਇਸ ਦੇ ਨਾਲ ਜੋ ਬਜ਼ੁਰਗਾਂ ਦੇ ਲਈ ਵੀ ਇੱਕ ਯੋਜਨਾ ਲੈ ਕੇ ਆਉਂਦੇ ਨੇ। ਇਸ ਦੇ ਲਈ ਉਹ ਲੋਕਾਂ ਤੋਂ ਫਾਰਮ ਭਰਾਉਣੇ ਸ਼ੁਰੂ ਕਰ ਦਿੰਦੇ ਨੇ, ਪਰ ਉਦੋਂ ਹੀ ਦਿੱਲੀ ਦੇ ਦੋ ਡਿਪਾਰਟਮੈਂਟ ਇੱਕ ਲੈਟਰ ਯਾਨੀ ਕਿ ਚਿੱਠੀ ਜਾਰੀ ਕਰਦੇ ਨੇ ਕਿ ਦਿੱਲੀ ਸਰਕਾਰ ਦੀ ਅਜਿਹੀ ਕੋਈ ਯੋਜਨਾ ਨਹੀਂ ਆ, ਨਾ ਹੀ ਤਾਂ ਔਰਤਾਂ ਨੂੰ ਇੱਕੀ ਸੌ ਰੁਪਇਆ ਦੇਣ ਦੀ ਤੇ ਨਾ ਹੀ ਜੋ ਬਜ਼ੁਰਗਾਂ ਦੇ ਲਈ ਕੋਈ ਵਿਸ਼ੇਸ਼ ਯੋਜਨਾ ਹੈਗੀ ਆ। ਇਸ ਕਰਕੇ ਕੋਈ ਵੀ ਨਾਗਰਿਕ ਆਪਣਾ ਨਿੱਜੀ ਡਾਟਾ ਕਿਸੇ ਵੀ ਵਿਅਕਤੀ ਦੇ ਨਾਲ ਜਾਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਸਾਂਝਾ ਨਾ ਕਰੇ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦਿੱਲੀ ਵਿੱਚ ਮੂਧੇ ਮੂੰਹ ਡਿੱਗਦੀ ਹੋਈ ਨਜ਼ਰ ਆਉਂਦੀ ਆ। ਦਿੱਲੀ ਦੀ ਚੋਣ ਨਿਬੜ ਜਾਂਦੀ ਆ, ਆਮ ਆਦਮੀ ਪਾਰਟੀ ਉੱਥੋਂ ਹਾਰ ਜਾਂਦੀ ਆ। ਇਸ ਤੋਂ ਬਾਅਦ ਸਾਰੀ ਦਿੱਲੀ ਲੀਡਰਸ਼ਿਪ ਕਿਹਾ ਜਾਂਦਾ ਹੈ ਕਿ ਪੰਜਾਬ ਆ ਕੇ ਬੈਠ ਗਈ ਆ। ਤਾਂ ਬੀਤੇ ਕੁਝ ਦਿਨਾਂ ਤੋਂ ਜੋ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਪੰਜਾਬ ਦੇ ਵਿੱਚ ਇੱਕ ਕੰਪੇਨ ਸ਼ੁਰੂ ਕਰਦੀ ਆ, ਆਪਣਾ ਇੱਕ ਪ੍ਰੋਗਰਾਮ ਸ਼ੁਰੂ ਕਰਦੀ ਆ। ਉਹ ਪ੍ਰੋਗਰਾਮ ਦਾ ਨਾਂ ਹੁੰਦਾ ਹੈ ਕਿ ਭਾਜਪਾ ਦੇ ਸੇਵਾਦਾਰ ਤੁਹਾਡੇ ਦੁਆਰ, ਜਿਸ ਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਤਹਿਤ ਜੋ ਪੰਜਾਬ ਦੇ ਨਾਗਰਿਕ ਨੇ ਉਹਨਾਂ ਦੇ ਫਾਰਮ ਭਰਨ ਦੇ ਲਈ, ਉੱਥੇ ਅਪਲਾਈ ਕਰਨ ਦੇ ਲਈ ਵੱਖ-ਵੱਖ ਕੈਂਪ ਲਗਾਏ ਜਾਂਦੇ ਨੇ। ਪਰ ਇਹਨਾਂ ਕੈਂਪਾਂ ਨੂੰ ਲੈ ਕੇ ਪੰਜਾਬ ਸਰਕਾਰ ਇਤਰਾਜ਼ ਪ੍ਰਗਟ ਕਰਦੀ ਆ। ਪੰਜਾਬ ਸਰਕਾਰ ਦਾ ਕਹਿਣਾ ਹੁੰਦਾ ਹੈ ਕਿ ਭਾਈ ਸਾਨੂੰ ਕੁਝ ਸ਼ਿਕਾਇਤਾਂ ਆ ਰਹੀਆਂ ਨੇ ਕਿ ਲੋਕਾਂ ਦਾ ਨਿੱਜੀ ਡਾਟਾ ਇਕੱਠਾ ਕੀਤਾ ਜਾ ਰਿਹਾ ਹੈ। ਇੱਕ ਪੋਲੀਟੀਕਲ ਪਾਰਟੀ ਦੇ ਵੱਲੋਂ ਲੋਕਾਂ ਨੂੰ ਇਹ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਪਹਿਲਾਂ ਵੋਟ ਕਿਸ ਨੂੰ ਪਾਈ ਸੀ, ਹੁਣ ਵੋਟ ਕਿਸ ਨੂੰ ਪਾਓਗੇ, ਤੁਸੀਂ ਕਿਹੜੀ ਪੋਲੀਟੀਕਲ ਪਾਰਟੀ ਦੇ ਨਾਲ ਜੁੜੇ ਹੋਏ ਹੋ। ਇਸ ਤਰ੍ਹਾਂ ਦੀ ਜਾਂ ਉਹਨਾਂ ਦਾ ਪੈਨ ਕਾਰਡ, ਆਧਾਰ ਕਾਰਡ, ਉਹਨਾਂ ਦੀ ਫੋਟੋ, ਉਹਨਾਂ ਦਾ ਮੋਬਾਈਲ ਨੰਬਰ, ਅਜਿਹਾ ਨਿੱਜੀ ਡਾਟਾ ਕਿਸੇ ਪੋਲੀਟੀਕਲ ਪਾਰਟੀ ਜਾਂ ਕੁਝ ਲੋਕਾਂ ਦੇ ਵੱਲੋਂ ਇਕੱਠਾ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਪੰਜਾਬ ਸਰਕਾਰ ਇੱਕ ਐਕਸ਼ਨ ਸ਼ੁਰੂ ਕਰਦੀ ਆ ਕਿ ਦੇਖੋ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਯਾਨੀ ਕਿ ਜੋ ਬੀਜੇਪੀ ਦੇ ਆਗੂ ਨੇ, ਉਹ ਪੂਰੇ ਪੰਜਾਬ ਦੇ ਵਿੱਚ ਕੈਂਪ ਲਗਾ ਕੇ ਲੋਕਾਂ ਦਾ ਨਿੱਜੀ ਡਾਟਾ ਇਕੱਠਾ ਕਰ ਰਹੇ ਨੇ। ਤੇ ਪੰਜਾਬ ਸਰਕਾਰ ਕਹਿੰਦੀ ਅਸੀਂ ਇਹ ਨਿੱਜੀ ਡਾਟਾ ਲੋਕਾਂ ਦਾ ਇਕੱਠਾ ਕਰ ਨਹੀਂ ਦੇਣਾ, ਉਹਨਾਂ ਦੀ ਪ੍ਰਾਈਵੇਸੀ ਦਾ ਅਸੀਂ ਹਨਨ ਹੋਣ ਨਹੀਂ ਦੇਣਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਪੁਲਿਸ ਦੇ ਵੱਲੋਂ ਡਿਟੇਨ ਕੀਤਾ ਜਾ ਰਿਹਾ ਹੈ। ਪਰ ਇਹਦੇ ਵਿੱਚ ਬੜਾ ਹਾਸੋਹੀਣਾ ਉਦੋਂ ਹੋ ਜਾਂਦਾ ਹੈ ਜਦੋਂ ਇਹਨਾਂ ਸਾਰੇ ਆਗੂਆਂ ਨੂੰ ਪੰਜਾਬ ਪੁਲਿਸ ਡਿਟੇਨ ਤਾਂ ਜ਼ਰੂਰ ਕਰ ਰਹੀ ਆ ਕਿ ਤੁਸੀਂ ਬਈ ਲੋਕਾਂ ਦਾ ਨਿੱਜੀ ਡਾਟਾ ਇਕੱਠਾ ਕਰ ਰਹੇ ਹੋ, ਪਰ ਇੱਕ ਵਿਅਕਤੀ ਦੇ ਉੱਪਰ ਵੀ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਤੱਕ ਦਰਜ ਨਹੀਂ ਕੀਤੀ ਜਾਂਦੀ। ਬੀਤੇ ਇੱਕ ਹਫ਼ਤੇ 'ਚ ਲਗਾਤਾਰ ਸੈਂਕੜੇ ਆਗੂਆਂ ਨੂੰ ਪੰਜਾਬ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਹੈ ਨਿੱਜੀ ਡਾਟਾ ਲੈਣ ਦੇ ਮਾਮਲੇ ਦੇ ਵਿੱਚ। ਪਰ ਕੀ ਪੰਜਾਬ ਪੁਲਿਸ ਦੇ ਕੋਲ ਕੋਈ ਅਜਿਹਾ ਠੋਸ ਸਬੂਤ ਨਹੀਂ, ਜਾਂ ਫਿਰ ਪੰਜਾਬ ਪੁਲਿਸ ਕੋਈ ਐਫ ਆਈ ਆਰ ਦਰਜ ਕਰਨਾ ਹੀ ਨਹੀਂ ਚਾਹੁੰਦੀ, ਜਾਂ ਸਿਰਫ ਆਮ ਆਦਮੀ ਪਾਰਟੀ ਇਸ ਨੂੰ ਇੱਕ ਸਿਆਸੀ ਡਰਾਮਾ ਬਣਾ ਕੇ ਹੀ ਪੇਸ਼ ਕਰਨਾ ਚਾਹੁੰਦੀ ਆ? ਜੇ ਵਾਕਈ ਭਾਰਤੀ ਜਨਤਾ ਪਾਰਟੀ ਦੇ ਆਗੂ ਇਹ ਲੋਕਾਂ ਦੀ ਨਿੱਜੀ ਜੋ ਜਾਣਕਾਰੀ ਉਹ ਇਕੱਠੀ ਕਰ ਰਹੇ, ਤਾਂ ਫਿਰ ਪੰਜਾਬ ਪੁਲਿਸ ਨੂੰ ਐਫ ਆਈ ਆਰ ਜ਼ਰੂਰ ਦਰਜ ਕਰਨੀ ਚਾਹੀਦੀ ਸੀ। ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਹੋਣ, ਕਾਰਜਕਾਰੀ ਪ੍ਰਧਾਨ ਹੋਣ ਜਾਂ ਫਿਰ ਹੋਰ ਵੱਡੇ ਆਗੂ, ਉਹਨਾਂ ਦੇ ਉੱਪਰ ਐਫ ਆਈ ਆਰ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹ ਲੋਕਾਂ ਦਾ ਨਿੱਜੀ ਡਾਟਾ ਇਕੱਠਾ ਕਰ ਰਹੇ ਨੇ। ਪਰ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਸ ਸਮੇਂ ਪੰਜਾਬ ਦੇ ਵਿੱਚ ਕਿਹੜੀ ਖੇਡ ਖੇਡੀ ਜਾ ਰਹੀ ਹੈ। ਆਮ ਲੋਕਾਂ ਵਿੱਚ ਚਰਚਾ ਹੈ ਕਿ ਜੋ ਆਮ ਆਦਮੀ ਪਾਰਟੀ ਆ ਉਹ ਇਹ ਚਾਹੁੰਦੀ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਆ ਉਹਨੂੰ ਪੰਜਾਬ ਦੇ ਵਿੱਚ ਵੱਡਾ ਕੀਤਾ ਜਾ ਸਕੇ। ਜਿਹੜੀ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲ ਆ, ਉਹ ਤਾਂ ਪੰਜਾਬ ਦੇ ਵਿੱਚ ਐਕਟਿਵ ਪੋਲੀਟੀਕਲ ਪਾਰਟੀਆਂ ਜਾਂ ਫਿਰ ਲੋਕਾਂ ਦੇ ਵਿੱਚ ਕਾਫੀ ਉਹਨਾਂ ਦੀ ਚਰਚਾ ਤਾਂ ਹੈਗੀ ਆ, ਜਿਸ ਕਰਕੇ ਸਾਨੂੰ ਥੋੜਾ ਜਿਹਾ ਖਤਰਾ ਹੈਗਾ। ਆਮ ਆਦਮੀ ਪਾਰਟੀ ਕੀ ਇਸ ਪਲਾਨ ਤੇ ਕੰਮ ਕਰ ਰਹੀ ਹੈ ਕਿ ਸਾਡੇ ਵਿਰੁੱਧ ਜੋ ਵੀ ਵੋਟਾਂ ਹੋਣਗੀਆਂ, ਜੋ ਸਾਡੀ ਵਿਰੋਧਤਾ ਹੋਵੇਗੀ, ਅਸੀਂ ਸਾਡੇ ਸਾਹਮਣੇ ਇੰਨੇ ਕੁ ਪੋਲੀਟੀਕਲ ਪਾਰਟੀਆਂ ਨੂੰ ਸਟਰੋਂਗ ਕਰ ਦਈਏ ਅਲੱਗ-ਅਲੱਗ ਨੂੰ, ਜੋ ਸਾਡੀ ਵਿਰੋਧਤਾ ਵਾਲੀ ਵੋਟ ਆ ਉਹ ਵੰਡੀ ਜਾਵੇ, ਸਾਡੀ ਜਿਹੜੀ ਵਿਰੋਧੀ ਵੋਟ ਆ ਉਹ ਕਿਸੇ ਇੱਕ ਪੋਲੀਟੀਕਲ ਪਾਰਟੀ ਨੂੰ ਨਾ ਪਵੇ, ਨਾ ਹੀ ਉਹ ਵੋਟ ਪਵੇ ਅਕਾਲੀ ਅਕਾਲੀ ਦਲ ਨੂੰ, ਨਾ ਹੀ ਕਾਂਗਰਸ ਨੂੰ ਤੇ ਨਾ ਹੀ ਬੀਜੇਪੀ ਨੂੰ। ਉਹ ਚਾਹੁੰਦੇ ਨੇ ਕਿ ਤਿੰਨੇ ਪਾਰਟੀਆਂ 'ਚ ਇਹ ਸਮਾਨ ਵੰਡੀ ਜਾਵੇ ਤਾਂ ਜੋ ਸਾਡੀ ਜਿੱਤ ਪੱਕੀ ਹੋ ਸਕੇ।
ਇਹ ਚਰਚਾ ਹੈ ਕਿ ਆਮ ਆਦਮੀ ਪਾਰਟੀ ਇਸ ਮਾਡਲ ਦੇ ਉੱਪਰ ਵੀ ਕੰਮ ਕਰ ਰਹੀ ਆ। ਜੋ ਆਪਾਂ ਗੱਲ ਕੀਤੀ ਸੀ ਬਦਲੇ ਵਾਲੀ, ਕਿ ਜਦੋਂ ਅਰਵਿੰਦ Kejriwal ਨੂੰ ਦਿੱਲੀ ਵਿੱਚ ਰੋਕਿਆ ਗਿਆ ਸੀ ਉੱਥੇ ਫਾਰਮ ਭਰਨ ਨੂੰ ਲੈ ਕੇ, ਤਾਂ ਹੁਣ ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਰੋਕ ਕੇ ਆਮ ਆਦਮੀ ਪਾਰਟੀ ਜਾਂ ਫਿਰ ਸਤੌਜ ਵਾਲੇ ਭਗਵੰਤ ਮਾਨ ਜੀ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਅਰਵਿੰਦ Kejriwal ਦਾ ਬਦਲਾ ਲੈ ਰਹੇ ਨੇ। ਪਰ ਇਸੇ ਵਿਚਕਾਰ ਕੱਲ ਖਬਰ ਇਹ ਸਾਹਮਣੇ ਆਈ ਸੀ ਕਿ ਜੋ ਪ੍ਰਧਾਨ ਮੰਤਰੀ ਦਫ਼ਤਰ ਯਾਨੀ ਕਿ ਪੀਐਮਓ ਨੇ ਇਸ ਪੂਰੇ ਮਾਮਲੇ ਦਾ ਨੋਟਿਸ ਲੈ ਲਿਆ ਹੈ, ਜੋ ਪੰਜਾਬ ਸਰਕਾਰ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਨਾਲ ਕੀਤਾ ਜਾ ਰਿਹਾ ਹੈ। ਤਾਂ ਹੁਣ ਦੇਖਣ ਵਾਲਾ ਹੋਵੇਗਾ ਕਿ ਪੰਜਾਬ ਦੀ ਸਿਆਸਤ ਅੱਗੇ ਕੀ ਮੋੜਾ ਖਾਂਦੀ ਆ। ਪਰ ਇਸ ਸਭ ਦੇ ਵਿਚਕਾਰ ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਇੱਕ ਨਵਾਂ ਨੈਰੇਟਿਵ ਵੀ ਖੜਾ ਕਰ ਰਹੇ ਨੇ। ਬੀਤੇ ਦਿਨ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਐਮਐਲਏਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਜੋ ਭਾਰਤੀ ਜਨਤਾ ਪਾਰਟੀ ਯਾਨੀ ਕਿ ਜੋ ਕੇਂਦਰ ਸਰਕਾਰ ਆ, ਉਹ ਪੰਜਾਬ ਦੇ ਵਿੱਚੋਂ ਰਾਸ਼ਨ ਚੋਰੀ ਕਰ ਰਹੀ ਆ। ਇਹ ਪੰਜਾਬ ਦੇ ਵਿੱਚ ਅੱਠ ਲੱਖ ਪਰਿਵਾਰਾਂ ਦਾ ਰਾਸ਼ਨ ਕਾਰਡ ਕੱਟਣ ਜਾ ਰਹੀ, ਯਾਨੀ ਕਿ ਜੋ ਬੱਤੀ ਲੱਖ ਜੋ ਵਿਅਕਤੀ ਨੇ ਉਹ ਪ੍ਰਭਾਵਿਤ ਹੋਣਗੇ। ਪਰ ਦੂਸਰੇ ਪਾਸੇ ਜੋ ਕੇਂਦਰੀ ਮੰਤਰੀ ਨੇ ਪ੍ਰਹਲਾਦ ਜੋਸ਼ੀ, ਉਹਨਾਂ ਦਾ ਵੀ ਬਿਆਨ ਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਪੰਜਾਬ ਸਰਕਾਰ ਨੂੰ ਕੇ ਵਾਈ ਸੀ ਕਰਾਉਣ ਦੇ ਲਈ ਕਿਹਾ ਗਿਆ, ਉਹ ਵੀ ਸੁਪਰੀਮ ਕੋਰਟ ਦੇ ਹੁਕਮਾਂ ਦੇ ਹੇਠ। ਪਰ ਪੰਜਾਬ ਸਰਕਾਰ ਇਹ 'ਚ ਕੀ ਕਰ ਰਹੀ ਆ, ਉਹ ਤੁਹਾਨੂੰ ਸਭ ਨੂੰ ਪਤਾ ਆ, ਨਜ਼ਰ ਹੀ ਆ ਰਿਹਾ ਏ। ਤਾਂ ਹੁਣ ਕੀ ਵਾਕਈ ਇਕੱਲੀ ਕੇ ਵਾਈ ਸੀ ਦਾ ਰੌਲਾ ਹੈ ਜਾਂ ਰਾਸ਼ਨ ਚੋਰੀ ਵਰਗੇ ਗੰਭੀਰ ਇਲਜ਼ਾਮ ਬਣਾ ਕੇ ਆਮ ਆਦਮੀ ਪਾਰਟੀ ਕੋਈ ਮਾਹੌਲ ਬਣਾ ਰਹੀ ਆ, ਜਾਂ ਅੰਦਰ ਖਾਤੇ ਕੋਈ ਤੀਜੀ ਜਾਂ ਚੌਥੀ ਹੋਰ ਗੇਮ ਹੋ ਸਕਦੀ ਆ, ਇਹ ਚਰਚਾ ਦਾ ਵਿਸ਼ਾ ਹੈ। ਪਰ ਇਸ ਸਮੇਂ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਨੂੰ ਭਖਾ ਰੱਖਿਆ ਏ। ਧੰਨਵਾਦ।